ਸੁਰਜੀਤ ਸਿੰਘ ਫੂਲ ਰੱਖਣਗੇ ਗੱਲ।
ਦੇਖੋ, ਮੈਂ ਪਹਿਲਾਂ ਵਾਲੇ ਜਿਹੜੇ ਦੋਨੇ ਬੁਲਾਰੇ ਬੋਲਿਆ, ਮੈਂ ਨਹੀਂ ਦੁਹਰਾਊਂਗਾ ਗੱਲ। ਜਿਹੜੀ ਜ਼ੋਰ ਦੇ ਕੇ ਅਸੀਂ ਕਹਿਣਾ ਚਾਹੁੰਦੇ ਅੱਜ ਦੋਨਾਂ ਫੋਰਮਾਂ ਵੱਲੋਂ ਵੀ ਜਿਹੜਾ ਸਾਡਾ ਇਹ ਅੰਦੋਲਨ ਹੈ, ਜਿਹਦਾ ਸੋਲਾਂ ਤਰੀਕ ਨੂੰ ਤੇ ਅਠਾਰਾਂ ਦੀਆਂ ਦੋ ਪੀਸੀਆਂ ਦੇ ਵਿੱਚ ਮਰਨ ਵਰਤ ਵਾਲੇ ਐਕਸ਼ਨ ਪ੍ਰੋਗਰਾਮ ਦਾ ਤੇ ਜਿਹੜਾ ਦਿੱਲੀ ਆਪਣਾ ਸ਼ੰਭੂ ਵਾਲੇ ਬਾਰਡਰ ਤੋਂ ਮਰਜੀਵੜਿਆਂ ਦੇ ਜਥੇ ਤੋਰਨ ਵਾਲਾ, ਇਹ ਦੋਨੇ ਹੀ ਦਿੱਲੀ ਦੀ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਉਹਦੇ ਵੱਲ ਸੇਧਿਤ ਸਾਡੇ ਐਕਸ਼ਨ ਪ੍ਰੋਗਰਾਮ ਸੀ। ਤੇ ਜਿਹੜੀਆਂ ਮੰਗਾਂ ਵੀ ਬਾਰਾਂ ਮੰਗਾਂ ਹੈਗੀਆਂ, ਅਸੀਂ ਪਹਿਲਾਂ ਵੀ ਬਹੁਤ ਵਾਰੀ ਰਿਪੀਟ ਕੀਤੀਆਂ ਨੇ। ਉਹ ਐਮਐਸਪੀ ਦੀ ਗਾਰੰਟੀ ਵਾਲੀ ਹੈਗੀ ਹੈ, ਕਰਜ਼ਾ ਮਾਫੀ ਵਾਲੀ ਹੈਗੀ ਹੈ, ਬਿਜਲੀ ਨੂੰ ਨਿੱਜੀ ਹੱਥਾਂ 'ਚ ਨਾ ਦੇਣ ਵਾਲੀ ਹੈਗੀ ਹੈ, ਡਬਲਯੂ ਟੀ ਓ 'ਚ, ਸਾਰੀਆਂ ਦੀਆਂ ਸਾਰੀਆਂ ਬਾਰਾਂ ਦੀਆਂ ਬਾਰਾਂ ਮੰਗਾਂ ਦਾ ਇੱਕ ਦਾ ਵੀ ਪੰਜਾਬ ਸਰਕਾਰ ਨਾਲ ਸੰਬੰਧ ਨਹੀਂ। ਬਾਰਾਂ ਦੀਆਂ ਬਾਰਾਂ ਮੰਗਾਂ ਸਿੱਧੀਆਂ ਜਿਹੜੀਆਂ ਦਿੱਲੀ ਦੀ ਸਰਕਾਰ ਹੈ, ਕੇਂਦਰ ਕੇਂਦਰ ਸਰਕਾਰ ਹੈ ਮੋਦੀ ਦੀ, ਉਹਦੇ ਨਾਲ ਸੰਬੰਧਿਤ ਹੈ। ਇਹ ਸਾਡਾ ਜਿਹੜਾ ਐਕਸ਼ਨ ਪ੍ਰੋਗਰਾਮ ਵੀ ਸੀਗੇ ਦੋਨੇ, ਮਰਨ ਵਰਤ ਵਾਲਾ ਤੇ ਜਿਹੜਾ ਮਰਜੀਵੜਿਆਂ ਦੇ ਜਥੇ ਤੋਰਨ ਵਾਲਾ, ਇਹ ਵੀ ਦਿੱਲੀ ਸਰਕਾਰ ਵੱਲ ਸੇਧਿਤ ਸੀ। ਦਿੱਲੀ ਵੱਲ ਕੂਚ ਕਰਨਾ ਸੀ, ਅਸੀਂ ਚੰਡੀਗੜ੍ਹ ਵੱਲ ਕੂਚ ਨਹੀਂ ਕਰਨਾ ਸੀ। ਪਰ ਭਗਵੰਤ ਮਾਨ ਨੇ ਲੱਤ ਕਿਉਂ ਅੜਾਤੀ? ਜਿਹੜਾ ਉਧਰ ਨੂੰ ਸੇਧਿਤ ਸੀਗਾ ਦਿੱਲੀ ਵੱਲ, ਉਹਦੇ ਵਿੱਚ ਇਹਨੇ ਲੱਤ ਅੜਾਤੀ ਆ ਐਕਸ਼ਨ ਪੱਚੀ ਤਰੀਕ ਨੂੰ ਜੋ ਕੁਛ ਕੀਤਾ। ਸੋ ਇਹਨੇ ਕਿਉਂ ਅੜਾਤੀ, ਇਹਦੇ ਪਿੱਛੇ ਕੀ ਕੋਈ ਪਲਾਨ ਹੈ ਉਹਦੇ ਨਾਲ ਸਾਂਝੀ ਕੋਈ ਅਮਿਤ ਸ਼ਾਹ ਦੇ ਨਾਲ ਜਾਂ ਮੋਦੀ ਦੇ ਨਾਲ, ਜਾਂ ਕਿਉਂ ਕੀਤਾ ਇਹ? ਚੱਲ ਅਜੇ ਹੈਗਾ, ਅਸੀਂ ਸਮਝਦੇ ਹਾਂ ਵੀ ਜੇ ਲੱਤ ਹੀ ਅੜਾਈ ਹੈ। ਤੇ ਜਿਹੜਾ ਡੱਲੇਵਾਲ ਸਾਹਿਬ ਨੂੰ ਵੀ ਜਿਹੜਾ ਆਹ ਅਸੀਂ ਐਲਾਨ ਕੀਤਾ ਸੀ ਵੀ ਛੱਬੀ ਤਰੀਕ ਨੂੰ ਬੰਦਾ ਸਾਡਾ ਇੱਕ ਮਰਨ ਵਰਤ ਤੇ ਬੈਠੂ, ਕੋਈ ਸਮਝੌਤਾ ਨਹੀਂ ਮੰਗਾਂ ਦਾ ਛੱਡ ਕੇ, ਉਹ ਬੰਦਾ ਭਾਵੇਂ ਉਹਨੂੰ ਜਾਨ ਦੇਣੀ ਪਵੇ, ਸ਼ਹਾਦਤ ਦੇਣੀ ਪਵੇ, ਮੰਗਾਂ ਨੂੰ ਛੱਡ ਕੇ ਸਰਕਾਰ ਦਾ ਜੂਸ ਨਹੀਂ ਪੀਊਗਾ। ਇਹ ਅਸੀਂ ਐਲਾਨ ਕਰਤਾ ਸੀ। ਪਰ ਉਹਨਾਂ ਨੇ ਜਿਹੜਾ ਰਾਤ ਨੂੰ ਕੀਤਾ ਪੱਚੀ ਤਰੀਕ ਦੀ ਨੂੰ, ਉਹ ਕਰਕੇ ਅਸੀਂ ਸਮਝਦੇ ਹਾਂ ਵੀ ਸਾਡਾ ਜਿਹੜਾ ਪਲਾਨ ਹੈ ਜਿਹੜਾ ਉਹਨੂੰ ਫਲੈਪ ਫਲੌਪ ਕਰਨ ਦੇ ਉਹਨਾਂ ਨੇ ਯਤਨ ਕੀਤਾ। ਉਹ ਅਸੀਂ ਬਾਰਾਂ ਵਜੇ ਜਿਹੜਾ ਤੈਅ ਕੀਤਾ ਸੀ ਉਹ ਫਲੌਪ ਨਹੀਂ ਹੋਣ ਦਿੱਤਾ। ਬਾਰਾਂ ਵਜੇ ਜਿਹੜਾ ਦੂਜਾ ਆਗੂ ਹੈ ਸੁਖਜੀਤ ਸਿੰਘ, ਉਹਨੂੰ ਅਸੀਂ ਉਹ ਦਿੱਲੀ ਵਾਲੀਆਂ ਮੰਗਾਂ ਤੇ ਸੇਧਿਤ ਕਰਕੇ ਜਿਹੜਾ ਸਾਡਾ ਤੈਅ ਹੋਇਆ ਸੀ ਉਹਨੂੰ ਅਸੀਂ ਲਾਗੂ ਕਰਤਾ। ਜਿਹੜਾ ਸੁਖਜੀਤ ਸਿੰਘ ਬੈਠਾ, ਇਹ ਬਾਰਾਂ ਮੰਗਾਂ ਜਿਹੜੀਆਂ ਦਿੱਲੀ ਵਾਲੀਆਂ ਮੋਦੀ ਸਰਕਾਰ ਨਾਲ ਸੰਬੰਧਿਤ ਆ ਉਹਨਾਂ ਤੇ ਬੈਠਾ, ਤੇ ਇਹਨੇ ਐਲਾਨ ਵੀ ਕੀਤਾ ਉਹਦੇ ਵੀ ਉਹਨਾਂ ਨੂੰ ਮੰਗਾਂ ਮਨਾਉਣ ਤੱਕਰ ਹੈ, ਮੰਗਾਂ ਛੱਡ ਕੇ ਮੈਂ ਜਾਨ ਦੇ ਦੂੰਗਾ, ਮੈਂ ਫੌਜ 'ਚ ਵੀ ਜਾਨ ਨਹੀਂ ਦੇ ਸਕਿਆ ਇੱਥੇ ਦੇਊਂਗਾ, ਤੇ ਪਰ ਮੈਂ ਮੰਗਾਂ ਛੱਡ ਕੇ ਵਰਤ ਨਹੀਂ ਛੱਡੂੰਗਾ। ਜੇ ਵਰਤ ਛੱਡਦਾ ਤਾਂ ਸਮਝ ਲਏ ਵੀ ਇਹ ਸਰੈਂਡਰ ਹੈ ਇੱਕ ਤਰ੍ਹਾਂ ਦਾ, ਨਾ ਮੋਰਚਾ ਸਰੈਂਡਰ ਕਰੇ ਨਾ ਸੁਖਜੀਤ ਸਿੰਘ ਸਰੈਂਡਰ ਕਰੇ। ਉਹ ਜਿਹੜਾ ਸਾਨੂੰ ਕਰਨਾ ਪੈ ਗਿਆ ਆਪਣਾ ਡੱਲੇਵਾਲ ਸਾਹਿਬ ਦਾ, ਉਹਨਾਂ ਨੇ ਠੀਕ ਹੈ ਬਾਰਾਂ ਵਜੇ ਕਰਨਾ ਸੀਗਾ, ਉਹਨਾਂ ਨੇ ਜਦੋਂ ਉਹਨਾਂ ਨੂੰ ਚੱਕਿਆ ਹਸਪਤਾਲ 'ਚ ਲੈ ਕੇ ਗਏ ਹੈ, ਉਹਦੀ ਉਹਨਾਂ ਨੇ ਕਹਿਤਾ ਵੀ ਜਿਹੜਾ ਤੁਸੀਂ ਇਹ ਕਰਤੂਤ ਕੀਤੀ ਹੈ ਮੈਂ ਬਾਰਾਂ ਵਜੇ ਬੈਠਣਾ ਸੀਗਾ, ਤੁਹਾਡੀ ਕਰਤੂਤ ਕਰਕੇ, ਮੈਂ ਤੁਹਾਡਾ ਪ੍ਰੋਟੈਸਟ ਕਰਕੇ ਜਿਹੜਾ ਪੰਜਾਬ ਦੀ ਪੁਲਿਸ ਨੇ ਕੀਤਾ, ਮੈਂ ਬੈਠ ਰਿਹਾ। ਸੋ ਐ ਕਹਿਣਾ ਹੋਵੇ ਵੀ ਉਹ ਬੈਠੇ ਪ੍ਰੋਟੈਸਟ 'ਚ, ਜਿਹੜਾ ਪੰਜਾਬ ਨੇ ਭਗਵੰਤ ਮਾਨ ਦੀ ਸਰਕਾਰ ਨੇ ਕਰਤੂਤ ਕੀਤੀ ਹੈ, ਉਹ ਕਰਤੂਤ ਜਿੰਨਾ ਚਿਰ ਵਾਪਸ ਨਹੀਂ ਹੁੰਦੀ, ਉਹ ਬੈਕਫੁੱਟ ਤੇ ਨਹੀਂ ਜਾਂਦਾ, ਉਹਨਾਂ ਚਿਰ ਉਹਨਾਂ ਨੂੰ ਰੱਖਣਾ ਪਊਗਾ। ਪਰ ਜਿਹੜਾ ਦਿੱਲੀ ਦੀਆਂ ਮੰਗਾਂ ਤੇ ਹੈਗਾ, ਉਹ ਹੈਗਾ ਸੁਖਜੀਤ ਸਿੰਘ ਵਾਲਾ। ਇਹ ਅਸੀਂ ਸਮਝਦੇ ਹਾਂ ਵੀ ਇਹ ਡਟੂਗਾ ਉਹਨਾਂ ਚਿਰ, ਇਹਨੂੰ ਅਸੀਂ ਕਰਾਂਗੇ। ਦੂਜੀ ਗੱਲ ਜਿਹੜਾ ਸ਼ੰਭੂ ਬਾਰਡਰ ਤੇ ਹੈ, ਉਹ ਪਰਸੋਂ ਵੀ ਤੁਸੀਂ ਸਵਾਲ ਕੀਤਾ ਸੀਗਾ ਵੀ ਉੱਥੇ ਠੱਕ ਠੱਕ ਹੋ ਰਹੀ ਹੈ, ਕੀ ਹੈ। ਉਹ ਅਸੀਂ ਉੱਥੇ ਵੀ ਸਾਫ਼ ਕੀਤਾ ਸੀ ਵੀ ਉਹਨਾਂ ਨੇ ਭੰਨ ਤੋੜ ਸ਼ੁਰੂ ਕੀਤੀ ਹੈ। ਹਥੌੜੇ ਅਸੀਂ ਵੱਜਦੇ ਦੇਖੇ ਆ, ਸਾਡੇ ਕੋਲੇ ਮੂਵੀ ਵੀ ਹੈਗੀ ਆ ਹਥੌੜੇ ਭੰਨਦਿਆਂ ਦੀ। ਪਰ ਉਹਦੇ ਪਿੱਛੇ ਉਹਨਾਂ ਦਾ ਮਨੋਰਥ ਕੀ ਹੈ? ਕੀ ਰਸਤਾ ਦੇਣ ਦਾ ਮਨੋਰਥ ਹੈ ਜਾਂ ਕੋਈ ਸਾਡੇ ਜਿਹੜਾ ਛੱਬੀ ਨੂੰ ਛੇ ਨੂੰ ਅਸੀਂ ਜਥੇ ਤੋਰਨੇ ਆ, ਉਹਨਾਂ ਨੂੰ ਕੋਈ ਰੋਕਣ ਦੀ ਖਾਤਰ, ਕੋਈ ਨੇੜੇ ਗੱਡੀਆਂ ਲਿਆਉਣ ਦੀ ਖਾਤਰ, ਕੋਈ ਅੱਥਰੂ ਗੈਸ ਵਾਲੀਆਂ, ਪਾਣੀ ਵਾਲੀਆਂ, ਉਹਦੀ ਖਾਤਰ ਹੈ? ਉਹ ਹਜੇ ਤੱਕ ਕਲੀਅਰ ਨਹੀਂ ਹੋਈ। ਅਸੀਂ ਇਹੀ ਕਿਹਾ ਸੀਗਾ ਵੀ ਉਹ ਕਲੀਅਰ ਨਹੀਂ, ਜਦੋਂ ਕਲੀਅਰ ਹੋ ਗਈ ਉਹ ਵੀ ਦੱਸ ਦਿਆਂਗੇ। ਔਰ ਭੰਨ ਤੋੜ ਉਹਨਾਂ ਨੇ ਕੀਤੀ ਹੈ, ਉਦੋਂ ਬਾਅਦ ਉਹ ਰੁਕੇ ਹੈ। ਸੋ ਇਸ ਕਰਕੇ ਸਾਡਾ ਅਸੀਂ ਉੱਥੇ ਇਹਨੂੰ ਵੀ ਕਾਮਯਾਬ ਕਰਾਂਗੇ। ਜਿਹੜਾ ਭਗਵੰਤ ਮਾਨ ਦਾ ਇੱਕ ਦਿਨ ਵਾਲਾ ਹੈਗਾ, ਇਹ ਇੱਕ ਦਿਨ ਦੀ ਖਾਤਰ ਹੀ ਹੈ। ਕੋਈ ਅਸੀਂ ਐ ਨਹੀਂ ਵੀ ਜੇ ਕਈ ਬੰਦੇ ਕਹਿ ਦਿੰਦੇ ਆ ਵੀ ਯਾਰ ਹੁਣ ਛੱਡਿਆ ਤਾਂ ਹੈ ਨਹੀਂ, ਦੋ ਦਿਨਾਂ ਦਾ ਕਰ ਦਿਓ, ਲੰਮਾ ਕਰ ਦਿਓ। ਉਹ ਸਿਰਫ ਇੱਕ ਦਿਨ ਦੀ ਖਾਤਰ, ਲਾਂਭਾ ਦੇਣ ਦੀ। ਸਾਡਾ ਸਾਰਾ ਜ਼ੋਰ ਆ ਜਿਹੜਾ ਉਸ ਤੋਂ ਬਾਅਦ ਛੇ ਤਰੀਕ ਵਾਲਾ ਜਿਹੜਾ ਮਰਜੀਵੜਿਆਂ ਦੇ ਜਥੇ ਤੋਰਨ ਵਾਲਾ ਹੈਗਾ, ਉਹਦੇ ਤੇ ਹੋਊਗਾ। ਅਸੀਂ ਉਹਨੂੰ ਤਕੜਾ ਕਰਾਂਗੇ, ਗਿਣਤੀ ਵਧਾਵਾਂਗੇ। ਸਾਨੂੰ ਇਹ ਵੀ ਖਦਸ਼ਾ ਹੈ ਵੀ ਜਿਵੇਂ ਪੱਚੀ ਦੀ ਰਾਤ ਨੂੰ ਇੱਥੇ ਕਰਤਾ ਇਹਨਾਂ ਨੇ, ਉਹ ਵੱਡੀ ਫੋਰਸ ਲਿਆ ਕੇ, ਗੱਡੀਆਂ ਲਿਆ ਕੇ ਚੱਕ ਚਕਾਈ ਕਰਨ ਵਾਲਾ, ਸਾਡੇ ਮਨ 'ਚ ਇਹ ਵੀ ਖਦਸ਼ਾ ਹੈਗਾ ਵੀ ਕਿਤੇ ਸ਼ੰਭੂ ਵੀ ਨਾ ਕਰਨ। ਇਸ ਕਰਕੇ ਅਸੀਂ ਇੱਕ ਤਰੀਕ ਤੋਂ ਜਦੋਂ ਇਹ ਨਿਬੜ ਗਿਆ, ਇੱਕ ਤੋਂ ਬਾਅਦ ਹੀ ਉੱਥੇ ਜਿਹੜੀ ਗਿਣਤੀ ਕਰਕੇ ਵੱਡੀ ਗਿਣਤੀ 'ਚ ਵਧਾ ਕੇ ਜਿਹੜਾ ਛੇ ਵਾਲਾ ਹੈਗਾ, ਹਰ ਹਾਲ 'ਚ ਉਹਨੂੰ ਸਫਲ ਕਰਾਂਗੇ। ਤੇ ਮੋਦੀ ਦੀ ਹਿੱਕ ਤੇ ਉਹ ਜਿਹੜਾ ਸਾਡਾ ਛੇ ਵਾਲਾ ਮਰਜੀਵੜੇ ਵਾਲਾ ਹੋਊਗਾ, ਉਹਦੀ ਹਿੱਕ ਵੱਲ ਸਿਹਤ ਹੋਊਗਾ, ਉਹਦੀ ਹਿੱਕ ਤੇ ਤੀਰ ਹੋਊਗਾ। ਇਹ ਲਾਜ਼ਮੀ ਲਾਉਣਾ ਅਸੀਂ। ਧੰਨਵਾਦ ਜੀ।